ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਹਰਪ੍ਰੀਤ ਸਿੰਘ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਜਿਨ੍ਹਾਂ ਨੂੰ ਜਥੇਦਾਰੀ ਤੋਂ ਹਟਾ ਕੇ ਸਾਬਕਾ ਬਣਾਤਾ, ਐਕਸ ਬਣਾਤਾ। ਤੇ ਅੱਜ ਜਿਹੜਾ ਮੇਰਾ ਇਹ ਵੀਡੀਓ ਪਾਉਣ ਦਾ ਮਕਸਦ ਹੈ, ਉਹ ਇਹ ਹੈ ਕਿ ਜਿਹੜੀ ਜਥੇਦਾਰ ਦੀ ਹਸਤੀ ਹੈ ਜਾਂ ਅਹੁਦਾ ਹੈ, ਪਦਵੀ ਹੈ, ਇਹ ਬਹੁਤ ਸਤਿਕਾਰਯੋਗ ਹੈ, ਇਹ 'ਚ ਕੋਈ ਸ਼ੱਕ, ਕੋਈ ਦੋ ਰਾਵਾਂ ਨਹੀਂ। ਪਰ ਜਿਹੜੇ ਤਖਤਾਂ ਦੇ ਜਥੇਦਾਰ ਨੇ, ਉਹਨਾਂ ਨੂੰ ਵੀ ਇਹ ਸਮਝ ਹੋਣੀ ਚਾਹੀਦੀ ਹੈ ਵੀ ਸਾਡਾ ਸਤਿਕਾਰ ਉਦੋਂ ਤੱਕ ਹੈ ਜਦੋਂ ਤੱਕ ਸਾਡਾ ਜਥੇਦਾਰੀ ਵਾਲਾ ਕਰੈਕਟਰ, ਕਿਰਦਾਰ ਬਣਿਆ ਰਹੂਗਾ, ਸਾਡੇ ਵਿੱਚ ਗੱਲ ਕਹਿਣ ਦੀ ਜੁਰਤ ਹੋਊਗੀ, ਇਹ ਸਤਿਕਾਰ ਉਦੋਂ ਤੱਕ ਰਹਿੰਦਾ। ਜਦੋਂ ਤੁਸੀਂ ਤਲਵੇ ਚੱਟਣੇ ਸ਼ੁਰੂ ਕਰ ਦਿਓਗੇ, ਚਾਪਲੂਸੀ ਸ਼ੁਰੂ ਕਰ ਦਿਓਗੇ, ਤੇ ਉਦੋਂ ਸਿੱਖ ਕੌਮ ਦੇ ਵਿੱਚ ਕੁਝ ਉਹ ਹਸਤੀਆਂ ਨੇ, ਕੁਝ ਉਹ ਲੋਕ ਨੇ ਜਿਹੜੇ ਸਮਝ ਜਾਂਦੇ ਨੇ ਕਿ ਹੁਣ ਜਥੇਦਾਰ ਨਹੀਂ ਰਿਹਾ, ਹੁਣ ਇੱਕ ਕਾਜੂ ਬਦਾਮ ਖਾਣ ਵਾਲਾ ਜਾਂ ਪਨੀਰ ਦੇ ਪਕੌੜੇ ਖਾਣ ਵਾਲਾ ਇੱਕ ਮਾਮੂਲੀ ਜਿਹਾ ਇਨਸਾਨ ਜਿਹੜਾ ਫੜਦਾ ਫਲਾਈਟ ਰਾਘਵ ਚੱਢੇ ਦੇ ਵਿਆਹ ਵਿੱਚ ਚਲਾ ਜਾਂਦਾ ਹੈ। ਤੇ ਔਕਾਤ ਕਿੰਨੀ ਕੁ ਹੈ, ਹਲੇ ਪਲੇਟ ਵਿੱਚੋਂ ਪਨੀਰ ਦਾ ਪਕੌੜਾ ਚੱਕ ਕੇ ਮੂੰਹ ਵਿੱਚ ਪਾਇਆ ਹੀ ਸੀ, ਲਾਈਵ ਟੈਲੀਕਾਸਟ ਹੋ ਰਿਹਾ ਸੀ, ਅਗਲੇ ਨੇ ਦੇਖ ਲਿਆ ਵੀ ਨੀਟਾ ਜਥੇਦਾਰ ਪਨੀਰ ਦੇ ਪਕੌੜੇ ਖਾਈ ਜਾਂਦਾ, ਉਹ ਵੀ ਰਾਘਵ ਚੱਢੇ ਦੇ ਵਿਆਹ ਵਿੱਚ। ਤੇ ਅਗਲਿਆਂ ਨੇ ਉਸੇ ਵਕਤ ਡਾਇਰੀ ਚੱਕ ਕੇ ਲਿਖਣਾ ਸ਼ੁਰੂ ਕਰਤਾ ਸੀ, ਲਿਖੋ ਪਹਿਲੀ ਗਲਤੀ, ਤੈਨੂੰ ਜਿਹਨੇ ਜਥੇਦਾਰ ਲਾਇਆ ਹੋਵੇ ਤੇ ਉਹ ਤੈਨੂੰ ਦੇਖਣ ਗੈਰਾਂ ਦੇ ਨਾਲ ਪੀਂਘਾਂ ਝੂਟਦੀ ਨੂੰ, ਕੋਈ ਸ਼ੱਕ। ਦੂਜੀ ਗੱਲ ਕਹਿੰਦੇ ਜੀ ਗਿਆਨੀ ਹਰਪ੍ਰੀਤ ਸਿੰਘ ਨੂੰ ਕੌਮ ਦਾ ਦੁਸ਼ਮਣ ਕਿਉਂ ਸਮਝੀ ਜਾਂਦੇ ਆ, ਇਹੋ ਜਿਹੇ ਕਿਹੜੇ ਗੁਨਾਹ ਕਰਤੇ? ਬਹੁਤ ਕੁਛ ਪੱਖ ਵਿੱਚ ਵੀ ਉਹਨਾਂ ਦੇ ਬੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਨਮਾਨ ਕੀਤੇ ਜਾ ਰਹੇ ਨੇ। ਪਰ ਕਮਾਲ ਹੈ ਯਾਰ, ਤੁਸੀਂ ਕਹਿੰਦੇ ਹੋ ਇਲਜ਼ਾਮ ਲਾਤੇ।
ਉਹ ਤਾਂ ਬੱਬਰ ਸ਼ੇਰ ਬਣ ਕੇ ਘਰ ਸਾਲੀ ਦੇ ਜੀ ਫਿਰਦਾ ਜੀਜਾ, ਠਰਕ ਭੋਰਦਾ ਫਿਰਦਾ ਜੀਜਾ, ਪੈਣਾ ਤੇਰੇ ਕੁਛ ਨਹੀਂ ਪੱਲੇ, ਨਹੀਂ ਵਕਤ ਵਿਹਲੜਾ ਗਾਲੀ ਦਾ, ਤੈਨੂੰ ਚਸਕਾ ਪੈ ਗਿਆ ਜੀਜਾ ਵੇ ਸਾਲੀ ਦਾ, ਸਾਡੋ ਤੋਂ ਅੱਖ ਬਚਾ ਕੇ ਨਹੀਂ ਗਲ ਲੱਗ ਜਾ ਸਾਲੀ। ਉਹ ਤਾਂ ਇਹ ਮਸਤੀਆਂ ਕਰਦਾ ਫਿਰਦਾ ਜੀ, ਜਿਹਦਾ ਘਰ ਤੋੜਿਆ ਸੀ ਅਗਲੇ ਨੂੰ ਸਮਝ ਆ ਗਈ ਵੀ ਹੁਣ ਉੱਠ ਪਹਾੜ ਦੇ ਥੱਲੇ ਆ ਗਿਆ ਜਾਂ ਜਾੜ ਥੱਲੇ ਆ ਗਿਆ ਮੱਕੀ ਦਾ ਦਾਣਾ, ਅਗਲਾ ਮੀਡੀਆ ਸਾਹਮਣੇ ਆ ਗਿਆ। ਚਲੋ ਇਹ ਗੱਲਾਂ ਕੋਈ ਬਹੁਤੀਆਂ ਵੱਡੀਆਂ ਤਾਂ ਹੈ ਨਹੀਂ, ਫਰਕ ਇੰਨਾ ਕੁ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ। ਇਹ ਤਾਂ ਜੀਜਾ ਸਾਲੀ ਵਾਲੇ ਚੋਲ ਮੋਲ ਤਾਂ ਚੱਲਦੇ ਹੀ ਰਹਿੰਦੇ ਆ, ਇਹ ਤਾਂ ਸਭ ਨੂੰ ਪਤਾ ਹੈ। ਕਿਸੇ ਦਾ ਪਰਦਾ ਫਾਸ ਹੋ ਜਾਂਦਾ ਹੈ, ਕੋਈ ਪਰਦੇ ਸਾਹਮਣੇ ਚਾਹ ਦੀ ਘੁੱਟ ਪੀ ਆਉਂਦਾ ਗਲਾਸ ਕਿਤੇ, ਆਹੀ ਹੈ। ਪਰ ਜਿਹੜੇ ਬੰਦੇ ਹੱਕ ਵਿੱਚ ਖੜੇ ਨੇ ਕਿ ਜਥੇਦਾਰ ਨੂੰ ਇਦਾਂ ਬਦਨਾਮ ਕਰਕੇ ਕਿਉਂ ਲਾਹਿਆ, ਇਹਦਾ ਜਥੇਦਾਰ ਸਾਹਿਬ ਨੇ ਸੋਚਣਾ ਹੈ ਨਾ ਵੀ ਸਾਡੀ ਪਦਵੀ ਕੀ ਹੈ, ਸਾਡਾ ਸਤਿਕਾਰ ਕਿਸ ਕਰੈਕਟਰ ਕਰਕੇ ਹੈ, ਇਹਦਾ ਜਥੇਦਾਰ ਸਾਹਿਬ ਨੇ ਖੁਦ ਦੇਖਣਾ ਨਾ। ਇੱਕ ਬੇਨਤੀ ਮੈਂ ਨਾਲ ਹੀ ਇੱਥੇ ਹੋਰ ਕਰ ਦਿੰਦਾ। ਹੁਣ ਉਹਨਾਂ ਦੀ ਇੱਕ ਵੀਡੀਓ ਆਈ ਕਿ ਮੇਰੀ ਮਿੱਟੀ ਪਲੀਤ ਕਰਨ ਵਾਸਤੇ, ਮੇਰੇ ਤੇ ਚਿੱਕੜ ਉਛਾਲਣ ਵਾਸਤੇ ਬਾਦਲਾਂ ਨੇ, ਸ਼੍ਰੋਮਣੀ ਕਮੇਟੀ ਨੇ ਬੰਦੇ ਖਰੀਦੇ ਹੋਏ ਨੇ, ਮੇਰੇ ਖਿਲਾਫ ਬੋਲਦੇ ਨੇ। ਇਹ ਉਹਨਾਂ ਦੀ ਵੀਡੀਓ ਵਾਇਰਲ ਹੋਈ। ਕਿਸੇ ਦੇ ਖਿਲਾਫ ਕੋਈ ਨਹੀਂ ਬੋਲਦਾ ਜੀ, ਕਿਸੇ ਦੇ ਖਿਲਾਫ ਕੋਈ ਨਹੀਂ ਬੋਲਦਾ। ਮੀਡੀਆ ਦਾ ਯੁੱਗ ਹੈਗਾ, ਥੋੜਾ ਜਿਹਾ ਕੰਟਰੋਲ ਕਰੋ, ਬਚੋ ਕੈਮਰਿਆਂ ਤੋਂ। ਕੈਮਰਾ ਤਾਂ ਇੱਕ ਐਂਗਲ ਤੋਂ ਦੇਖਦਾ ਹੈ। ਕਿੰਨੀ ਆਬਾਦੀ ਹੈ ਪੰਜਾਬ ਦੀ? ਪੌਣੇ ਤਿੰਨ ਕਰੋੜ ਤਾਂ ਹੈਗੀ ਆ। ਤੁਸੀਂ ਇਹ ਦੇਖ ਲਓ ਵੀ ਇੱਕ ਬੰਦੇ ਦੇ ਦੋ ਅੱਖਾਂ ਨੇ, ਜੇ ਪੌਣੇ ਤਿੰਨ ਕਰੋੜ ਨੂੰ ਡਬਲ ਕਰਨਾ ਹੋਵੇ ਕਿੰਨਾ ਹੋ ਜਾਊਗਾ? ਸਾਢੇ ਪੰਜ ਕਰੋੜ ਮੰਨ ਕੇ ਚੱਲੋ ਹੋ ਜਾਊਗਾ। ਤੇ ਸਾਢੇ ਪੰਜ ਕਰੋੜ ਕੈਮਰਾ ਲੱਗਿਆ ਜਥੇਦਾਰ ਜੀ, ਸਾਢੇ ਪੰਜ ਕਰੋੜ ਕੈਮਰੇ ਤੋਂ ਕਿਵੇਂ ਬਚਿਆ ਜਾ ਸਕਦਾ? ਇਹ ਹੁਣ ਅੰਦਾਜ਼ਾ ਤੁਸੀਂ ਲਾਓ। ਨਹੀਂ ਜੀ, ਵਿਰਸਾ ਸਿੰਘ ਵਲਟੋਹਾ ਨੇ ਮੇਰੇ ਪਰਿਵਾਰ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਮੇਰੀਆਂ ਬੇਟੀਆਂ ਤੱਕ ਪਹੁੰਚ, ਕਿਉਂ ਪੰਗਾ ਲੈਂਦੇ ਹਾਂ ਅਸੀਂ?
ਜਦੋਂ ਸਾਨੂੰ ਅਗਲਿਆਂ ਨੇ ਕੰਨ ਫੜ ਕੇ ਜਥੇਦਾਰ ਬਣਾਇਆ, ਲਿਫਾਫੇ ਵਿੱਚ ਸਾਨੂੰ ਕੱਢਿਆ, ਅਗਲੇ ਨੇ ਕਮਿਟਮੈਂਟ ਕੀਤਾ ਹੋਇਆ ਵੀ ਇੰਨਾ ਕੁ ਬੋਲਣਾ, ਇਹ ਤੋਂ ਵੱਧ ਬੋਲਣਾ ਨਹੀਂ, ਫਿਰ ਅਸੀਂ ਸੁਰ ਉੱਚੀ ਕਿਉਂ ਕਰਦੇ ਹਾਂ? ਅਸੀਂ ਵੋਲੀਅਮ ਵਾਲਾ ਬਟਨ ਕਿਉਂ ਮਰੋੜਦੇ ਹਾਂ ਵਾਰ-ਵਾਰ, ਉੱਚਾ ਬੋਲਣ ਦੀ ਕਿਉਂ ਕੋਸ਼ਿਸ਼ ਕਰਦੇ ਹਾਂ? ਫਿਰ ਅਸੀਂ ਵੀ ਸਮਝ ਗਏ ਨਾ। ਹਾਂ, ਜੇ ਲੱਤਾਂ ਭਾਰ ਝੱਲਦੀਆਂ ਨੇ ਫਿਰ ਅਹੁਦੇਦਾਰੀਆਂ ਨੂੰ ਠੁਕਰਾਓ ਜੁੱਤੀ ਦੀ ਨੋਕ ਤੇ, ਫਿਰ ਬੋਲੋ ਐ ਡਟ ਕੇ ਛਿੱਲ ਲਾਹੋ, ਜਿਹੜਾ ਵੀ ਮੂਹਰੇ ਆਉਂਦਾ ਠੋਕ ਦਿਓ ਬਸ। ਮੈਂ ਕੌਣ ਆ ਜੀ? ਸਭ ਨੂੰ ਬੇਨਤੀ ਹੈ, ਮੈਨੂੰ ਲੋਕੀ ਕਹਿੰਦੇ ਆ ਇਹ ਤਾਂ ਜੀ ਗਿਆਨੀ ਬੂਟਾ ਸਿੰਘ ਉਹੀ ਹੈ ਜਿਹੜਾ ਗੋਲਕ ਚੋਂ ਪੈਸੇ ਕੱਢਦਾ ਸੀ ਪੰਜ ਡਾਲਰ, ਇਹੀ ਕਹਿੰਦੇ ਆ ਨਾ, ਕਹੀ ਜਾਓ। ਪਰ ਜਿਹੜਾ ਮਰਜ਼ੀ ਆ ਜੇ ਠੋਕੀ ਚੱਲਾਂਗੇ, ਕੋਈ ਡਰ ਨਹੀਂ, ਕੋਈ ਪੰਥ ਵਿੱਚੋਂ ਨਹੀਂ ਛੇਕ ਸਕਦਾ, ਜਿਹਨੇ ਸੇਕਣਾ ਛੇਕ ਕੇ ਦੇਖ ਲਓ, ਕੋਈ ਪਰਵਾਹ ਨਹੀਂ ਕਰਦੇ ਕਿਸੇ ਜਥੇਦਾਰ ਦੀ, ਕਿਸੇ ਸਰਕਾਰ ਦੀ, ਕਿਸੇ ਦੀ ਪਰਵਾਹ ਨਹੀਂ। ਜਿਹੜਾ ਬੂਟਾ ਸਿੰਘ ਦੀ ਨਜ਼ਰ ਦੇ ਵਿੱਚ ਆ ਗਿਆ, ਬਹਿਬਤਾਂ ਜਿਹੀਆਂ ਕਰਨ ਵਾਲਾ, ਠੱਗ, ਲਟੇਰਾ, ਗੁੰਡਾ ਕੋਈ ਵੀ ਆ ਗਿਆ, ਉਹਦੀ ਜੜ ਪੱਟ ਹੀ ਦੇਣੀ ਹੈ ਬਸ, ਛਿੱਤਰ ਉਹਦੇ ਫੇਰ ਹੀ ਦੇਣਾ ਮੀਡੀਆ ਰਾਹੀਂ। ਜਥੇਦਾਰ ਜੀ, ਇਹ ਇਲਜ਼ਾਮ ਨਹੀਂ ਹੈਗੇ। ਪਹਿਲਾਂ ਆਪਣੀ ਔਕਾਤ ਵੇਖੋ ਵੀ ਸਾਡੀ ਕਿੱਡੀ ਕੁ ਔਕਾਤ ਹੈ। ਜਿਹੜੇ ਪੰਪ ਮਾਰਨ ਵਾਲੇ ਨੇ ਨਾ, ਜਿਹੜੇ ਕਹਿੰਦੇ ਅਕਾਲੀ ਫੂਲਾ ਸਿੰਘ ਬਣ ਗਿਆ, ਇਹ ਨਾਲ ਥੋੜੀ ਖੜਦੇ ਹੁੰਦੇ ਤੇ ਨਾ ਖੜਨ, ਕਦੇ ਨਹੀਂ ਕੋਈ ਖੜਦਾ ਨਾਲ। ਮੈਂ ਹਮੇਸ਼ਾ ਜੋ ਕੁਝ ਬੋਲਿਆ ਨਾ ਆਪਣੇ ਬਲਬੂਤੇ ਤੇ ਬੋਲਿਆ, ਕਿਸੇ ਤੇ ਅਸੀਂ ਆਸ ਨਹੀਂ ਰੱਖਦੇ ਵੀ ਕੋਈ ਨਾਲ ਖੜੂਗਾ, ਤੇ ਨਾ ਆਸ ਰੱਖਣੀ ਹੈ। ਅੱਜ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਤਿਕਾਰਯੋਗ ਕਹਿ ਕੇ ਮੈਂ ਜੋ ਪਹਿਲਾਂ ਬੋਲ ਗਿਆ ਉਹ ਵੀ ਸੁਣ ਲਿਓ। ਜੇ ਚਾਹੁੰਦੇ ਹੋ ਨਾ ਕਿ ਅਸੀਂ ਅਕਾਲੀ ਫੂਲਾ ਸਿੰਘ ਬਣ ਕੇ ਬੋਲਣਾ ਹੈ, ਫਿਰ ਜਿਨ੍ਹਾਂ ਦੀ ਚੌਂਕੀਦਾਰੀ ਕਰਦੇ ਹੋ ਉਹ ਛੱਡ ਦਿਓ। ਕਿਸੇ ਵਿੱਚ ਹਿੰਮਤ ਹੈ, ਕੋਈ ਮਾਨਦਲੀਆ ਹੋਵੇ, ਕੋਈ ਬਾਦਲ ਦਲ ਵਾਲਾ ਹੋਵੇ, ਕੋਈ ਤਖਤ ਦਾ ਜਥੇਦਾਰ ਹੋਵੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ, ਬੂਟਾ ਸਿੰਘ ਨੂੰ ਫੋਨ ਕਰਕੇ ਕਹੇ ਵੀ ਅੰਮ੍ਰਿਤਸਰ ਆ, ਤੇਰੇ ਨਾਲ ਗੱਲ ਕਰਨੀ ਹੈ। ਬੂਟਾ ਸਿੰਘ ਦੀ ਜੁੱਤੀ ਵੀ ਨਹੀਂ ਜਾਂਦੀ ਉੱਥੇ, ਹੋਰ ਦੱਸੋ ਬੂਟਾ ਸਿੰਘ ਦਾ ਕੀ ਚੱਲ ਜੂ।
ਜਦੋਂ ਕੋਈ ਫੋਨ ਕਰੂਗਾ ਨਾ, ਉਦੋਂ ਕਹੂੰਗਾ ਵੀ ਮੀਡੀਆ ਬੁਲਾਵਾਂਗੇ, ਲਾਈਵ ਕਰਾਂਗੇ, ਸਰੋਵਰ ਦੇ ਕੰਢੇ ਤੇ ਬੈਠਾਂਗੇ। ਆਹ ਡਾਇਰੀ ਭਰੀ ਪਈ ਆ, ਇਹ ਸਵਾਲ ਕਰੂੰ ਕੱਲਾ ਕੱਲਾ ਵੀ ਕਿੱਥੇ ਕੀ ਕਰਤੂਤ ਕੀਤੀ, ਕਿੱਥੇ ਕੀ ਕਰਤੂਤ ਕੀਤੀ, ਜਵਾਬ ਦਿਓ, ਫੇਰ ਜ਼ਰੂਰਤ ਹੁੰਦੀ ਹੈ। ਤੁਸੀਂ ਯਾਰ ਜਥੇਦਾਰ ਅਕਾਲ ਤਖਤ ਤੇ ਹੋ ਕੇ ਤੁਸੀਂ ਬੋਲ ਹੀ ਨਹੀਂ ਸਕਦੇ ਕੁਛ। ਅਕਾਲੀ ਫੂਲਾ ਸਿੰਘ ਨੇ ਨਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿਤਾ ਸੀ ਕਿ ਮੈਂ ਅਰਦਾਸ ਕਰਤੀ, ਮੈਂ ਹੁਣ ਰੁਕ ਨਹੀਂ ਸਕਦਾ। ਕਾਣਾ ਕਿਹਾ ਸੀ ਉਹਨੂੰ। ਤੇ ਤੁਹਾਡੀ ਕਰਤੂਤ ਬਾਦਲਾਂ ਦੇ ਘਰ ਵਿੱਚ ਜਾ ਕੇ ਪਕੌੜੇ ਖਾਣ ਦੀ ਹੈ, ਚੱਡੇ ਦੇ ਵਿਆਹ ਤੇ ਜਾ ਕੇ ਪਕੌੜੇ ਖਾਣ ਦੀ ਹੈ। ਅਗਲਿਆਂ ਨੇ ਇੱਕ ਪਕੌੜਾ ਚੱਕਣ ਨਹੀਂ ਦਿੱਤਾ, ਵੀਡੀਓ ਪਹਿਲਾਂ ਵਾਇਰਲ ਕਰਤੀ, ਕਹਿੰਦੇ ਆ ਜਾ, ਬੁਲਾ ਬੁਲਾ ਲਿਆ ਸੀ ਨਾ। ਬੂਟਾ ਸਿੰਘ ਕੁਝ ਨਹੀਂ ਹੈਗਾ, ਨਾ ਤੇਰਾਂ ਚੋਂ ਨਾ ਤਿੰਨਾਂ ਚੋਂ, ਇੱਕ ਛੋਟਾ ਜਿਹਾ ਪ੍ਰਚਾਰਕ ਹੈ, ਪਰ ਜੁਰਤ ਰੱਖਦੇ ਆ ਠੱਗ ਨੂੰ ਠੱਗ ਕਹਿਣ ਦੀ, ਜਾਂ ਕਹਿ ਲਈਏ ਚੋਰ ਨੂੰ ਚੋਰ ਕਹਿਣ ਦੀ, ਸਾਧ ਨੂੰ ਸਾਧ ਕਹਿਣ ਦੀ। ਕੀ ਕਹਿਣਾ ਤੁਸੀਂ? ਨਹੀਂ ਨਹੀਂ, ਇਹ ਤਾਂ ਗੋਲਕ ਚੋਰ ਹੈ। ਹੈਗੇ ਆ, ਪਰ ਤੁਹਾਡੇ ਜਿੱਡੇ ਨਹੀਂ। ਸ਼੍ਰੋਮਣੀ ਕਮੇਟੀ ਦਾ ਬਜਟ ਅਰਬਾਂ ਖਰਬਾਂ ਦਾ ਹੈ। ਤੁਸੀਂ ਤਾਂ ਹਰਾਮਖੋਰੋ, ਬਾਦਲ ਦੇ ਘਰ ਵਾਲੀ ਦੇ ਭੋਗ ਤੇ ਵੀ ਰੋਟੀਆਂ ਦਰਬਾਰ ਸਾਹਿਬ ਦੇ ਲੰਗਰ ਵਿੱਚੋਂ ਲੈ ਕੇ ਗਏ ਹੋ। ਤੁਸੀਂ ਮੇਰੀ ਕੀ ਰੀਸ ਕਰੋਗੇ? ਮੇਰੀ ਮਾਤਾ ਦਾ ਭੋਗ ਪਿਆ ਸੀ, YouTube ਤੇ ਲਾਈਵ ਪਿਆ, ਕੱਢ ਕੇ ਦੇਖ ਲਿਓ, ਮਾਤਾ ਗੁਰਦੇਵ ਕੌਰ, ਠੀਕ ਹੈ, ਦੇਖ ਲਿਓ ਕੱਢ ਕੇ। ਇੱਕ ਪਾਸੇ ਪ੍ਰਕਾਸ਼ ਸਿੰਘ ਬਾਦਲ ਦੇ ਘਰ ਵਾਲੀ ਦਾ ਭੋਗ ਦੇਖ ਲਿਓ, ਰੋਟੀਆਂ ਕਿੱਥੋਂ ਜਾ ਰਹੀਆਂ, ਵੀਡੀਓ ਵਾਇਰਲ ਹੋਈਆਂ ਹੋਈਆਂ। ਤੁਹਾਡੀ ਕੀ ਔਕਾਤ ਹੈ? ਬੂਟਾ ਸਿੰਘ ਤਾਂ ਸਬਜ਼ੀ ਲੈਣ ਗਿਆ ਨਾ, ਧਨੀਆ ਨਹੀਂ ਮੁਫਤ ਲੈਂਦਾ ਸਬਜ਼ੀ ਮੰਡੀ ਵਿੱਚੋਂ, ਗੱਲ ਚੇਤੇ ਰੱਖਿਓ। ਤੁਸੀਂ ਕਹਿੰਦੇ ਸੀ ਜਥੇਦਾਰ, ਤੁਹਾਡੇ ਨਾਲ ਤਾਂ ਇੱਕ ਅਵਾਰਾ ਕੁੱਤਾ ਵੀ ਚੰਗਾ ਹੈ। ਜੇ ਉਹ ਕਿਸੇ ਘਰ ਦੇ ਵਿੱਚ ਦੋ ਦਿਨ ਰੋਟੀ ਖਾ ਜਾਏ ਨਾ ਬਾਹਰ ਪਈ ਹੋਈ, ਉਹ ਘਰ ਦੀ ਅਵਾਰਾ ਕੁੱਤਾ ਰਾਖੀ ਰੱਖਦਾ। ਤੁਸੀਂ ਕੌਮ ਦਾ ਬੇੜਾ ਗਰਕ ਕਰਕੇ ਰੱਖਤਾ, ਕੌਮ ਦਾ ਤੁਸੀਂ ਮਲੀਆਮੇਟ ਕਰਕੇ ਰੱਖਤਾ। ਕਹਿੰਦਾ ਜੀ ਚਿੱਕੜ ਉਛਾਲਿਆ ਜਾ ਰਿਹਾ। ਨਹੀਂ, ਜੀਜਾ ਸਾਲੀ ਤੇ ਡਿੱਗ ਪਿਆ ਲੋਟਣੀ ਖਾ ਕੇ, ਇਹ ਗਾਣੇ ਐਵੇਂ ਥੋੜੀ ਗਾਏ ਸੀ, ਇਹ ਤੁਹਾਡੀ ਕਰਤੂਤ ਹੈਗੀ ਸੀ। ਚਲੋ ਸਾਰੀ ਗੱਲ ਛੱਡੋ, ਤੁਹਾਡੀ ਜਿਹੜੀ ਸਾਲੀ ਹੈ ਮੂੰਹ ਬੰਨ੍ਹ ਕੇ ਮੀਡੀਆ ਦੇ ਸਾਹਮਣੇ ਆ ਜੇ, ਮੈਂ ਫੋਨ ਕਰ ਲੈਣਾ, ਦੋ ਸਵਾਲ ਕਰੂੰਗਾ, ਮੈਂ ਇੱਕ ਮਿੰਟ ਵਿੱਚ ਦੱਸ ਦੂੰ ਵੀ ਸੱਚ ਕੀ ਹੈ, ਝੂਠ ਕੀ ਹੈ। ਬਰਦਾਸ਼ਤ ਕਰ ਲਓਗੇ? ਨਹੀਂ ਕਰਨਾ। ਹਾਲੇ ਵੀ ਕੁਝ ਨਹੀਂ ਵਿਗੜਿਆ, ਹਾਲੇ ਵੀ ਕੁਝ ਨਹੀਂ ਵਿਗੜਿਆ। ਕੌਮ ਨੇ ਸਤਿਕਾਰ ਦਿੱਤਾ ਹੋਇਆ, ਕੌਮ ਦੀ ਗੱਲ ਕਰੋ, ਬਾਦਲਾਂ ਦੇ ਤਲਵੇ ਨਾ ਚੱਟੋ। ਸਮਝ ਲਓ ਥੋੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।